ਪੰਦਰਾਂ ਕਿੱਲੋ ਦੇ ਨਾਲ ਹੀ ਤੁਹਾਨੂੰ ਕਣਕ ਮਿਲਣੀ ਹੈ। ਜਿਹੜੀ ਕਾਟ ਇਹਨਾਂ ਨੂੰ ਪੰਜ ਪਰਸੈਂਟ ਦਸ ਪਰਸੈਂਟ ਲੱਗ ਕੇ ਆਉਂਦੀ ਆ, ਉਹਦਾ ਕੀ ਹੁੰਦਾ ਕਿ ਇਹ ਸਾਡੀ ਸਕੀਮ ਹੈਗੀ ਆ, ਪਹਿਲਾਂ ਆਓ ਤੇ ਪਹਿਲਾਂ ਪਾਓ, ਜਿੰਨੀ ਮੁੱਕ ਜੂ ਜਿਹੜੇ ਰਹਿ ਜਾਣਗੇ ਉਹ ਅਗਲੀ ਸਪਲਾਈ 'ਚੋਂ ਆਉਣਗੇ। ਇਹਦਾ ਕੋਈ ਇਹ ਕੋਟਾ ਸਾਰਿਆਂ ਨੂੰ ਦੇਣੀ ਆ। ਫਿਰ ਤੁਸੀਂ ਡਿਪੂ ਵਾਲੇ ਨੂੰ ਕਹਿੰਦੇ, ਫਿਰ ਉਹ ਕਹਿੰਦਾ ਵੀ ਯਾਰ ਆਹ ਸੱਤ ਅੱਠ ਰਹਿੰਦੇ, ਆਪਾਂ ਸਾਰਿਆਂ ਦੀ ਕਿਲੋ ਕਿਲੋ ਘਟਾ ਦਈਏ, ਸਾਰਿਆਂ ਨੂੰ ਦੇ ਦਈਏ। ਉਹ ਤੁਹਾਡੀ ਸਹਿਮਤੀ ਦੀ ਗੱਲ, ਸਹਿਮਤੀ ਨਾਲ ਸਾਰਾ ਕੁਝ ਚੱਲਦਾ। ਇੱਕ ਚੀਜ਼। ਦੂਜੀ ਚੀਜ਼ ਜਿਹੜੀ ਤੁਸੀਂ ਹੱਡੋ ਰੋੜਾ ਦੀ ਕਹਿ ਰਹੇ ਹੋ, ਉਹਦੀ ਨਿਸ਼ਾਨਦੇਹੀ ਪਿੰਡ ਦਾ ਕੋਈ ਵੀ ਮੈਨੂੰ ਦੇ ਦਿਓ ਇੱਕ ਜਮ੍ਹਾਂਬੰਦੀ ਲਵਾ ਕੇ ਕਿਹੜੇ ਏਰੀਏ 'ਚ ਆ, ਉਹਦੀ ਮੈਂ ਨਿਸ਼ਾਨਦੇਹੀ ਕਹਿ ਤੇ ਉਹ
ਰਜਿਸਟਰ ਆ।
ਗਊਆਂ ਕਿੰਨੀਆਂ ਉਹਦੇ 'ਚ?
ਸੱਤਰ ਗਊਆਂ।
ਪਿੱਛੇ ਜੇ ਮੰਤਰੀ ਸਾਹਿਬ ਕਹਿ ਕੇ ਰਹੇ ਸੀ, ਜਾ ਕੇ ਆਏ ਹੋ?
ਨਹੀਂ, ਕੋਈ ਨਹੀਂ।
ਨਹੀਂ ਗਏ ਆਪਾਂ ਕਿ ਤੁਹਾਡੀ
ਗਏ ਸੀ, ਮੁੜ ਕੇ ਨਹੀਂ ਕੋਈ।
ਤੁਸੀਂ ਜਿਹੜਾ ਮੰਗ ਪੱਤਰ ਦਿੱਤਾ ਉਹ ਤੁਹਾਡੇ ਕੋਲ ਹੈਗਾ?
ਉਹ ਉਹਨਾਂ ਹੀ ਲੈ ਲਿਆ, ਮੁੜ ਕੇ ਦਿੱਤਾ ਹੀ ਵਾਪਸ।
ਯਾਰ ਤੁਹਾਡੇ ਕਾਪੀ ਤੇ ਹੈਗੀ ਕੋਈ?
ਨਾ ਨਾ, ਉਹਨਾਂ ਲੈ ਲਿਆ ਅੱਗੇ।
ਰਾਸ਼ਨ ਕਾਰਡ ਵੀ ਕਈਆਂ ਦੇ ਕੱਟੇ ਗਏ, ਉਹ ਅਜੇ ਤੱਕ ਚਾਲੂ ਨਹੀਂ ਹੋਏ
ਅੱਛਾ ਜੀ।
ਉਹ ਜਿਹੜੀ ਕੋਈ ਚਲੋ ਥੋੜੀ ਬਹੁਤੀ ਇਹਨਾਂ ਦੀ ਗਲਤੀ ਹੋਊਗੀ ਜਾਂ ਹੋਈ, ਅਗਲੀ ਸਪਲਾਈ ਜਿਹੜੀ ਆਊਗੀ ਇਸੇ ਪਿੰਡ ਦੀ ਆਊਗੀ।
ਨਵੇਂ।
ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਪਿੰਡ ਦੀ ਜਦੋਂ ਵੀ ਕਣਕ ਆਉਂਦੀ, ਪੰਦਰਾਂ ਕਿਲੋ ਆਉਂਦੀ ਜਾਂ ਜਿੰਨੀ ਵੀ ਆਉਂਦੀ ਆ, ਉਹਦੀ ਕੋਈ ਕਾਟ ਨਹੀਂ ਗੀ ਆਉਂਦੀ। ਕਵੇ ਕੋਈ ਕਵੇ। ਉਹ ਤਾਂ ਖੇਤ ਚਲੋ ਹੋ ਗਿਆ। Thank you.
ਐਨੂੰ ਮਗਰ ਨੂੰ ਥੋੜਾ ਪਿੱਛੇ ਨੂੰ ਹੋਇਆ, ਪਿੱਛੇ ਨੂੰ, ਪਿੱਛੇ ਪਿੱਛੇ ਨੂੰ।
ਹੋ ਗਿਆ।
ਇੱਕ ਮਿੰਟ, ਇੱਕ ਮਿੰਟ।
ਲਓ ਜੀ।
ਅੱਜ ਕਿਸ ਮਕਸਦ ਨਾਲ ਪਿੰਡ ਲੋਧੀਗੁਜਰ ਮੀਟਿੰਗ ਕੀਤੀ ਗਈ?
ਨਹੀਂ, ਕੋਈ ਇਹ ਕਿਸੇ ਮਕਸਦ ਦੀ ਮੀਟਿੰਗ ਨਹੀਂ ਆ। ਹਰ ਹਲਕੇ ਦੇ ਵਿੱਚ ਜਾ ਰਹੇ ਆ, ਸਾਡੀਆਂ ਹਲਕਾ ਵਾਈਜ਼ ਮੀਟਿੰਗਸ ਵੀ ਚੱਲ ਰਹੀਆਂ ਤੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਸਾਡੇ ਸਾਥੀ ਨੇ, ਜਦੋਂ ਜਦੋਂ ਮੀਟਿੰਗਸ ਰੱਖਦੇ ਆ, ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਜਿਸ ਵੀ ਹਲਕੇ 'ਚ ਕੋਈ ਸਾਡੇ ਪਾਰਟੀ ਦਾ ਵਰਕਰ ਬੁਲਾਉਂਦਾ, ਮੈਂ ਹਰੇਕ ਦੀ ਮੀਟਿੰਗ ਦੇ ਵਿੱਚ ਉੱਥੇ ਜਾਂਦਾ। ਔਰ ਜਿਹੜੀ ਅੱਜ ਦੀ ਮੀਟਿੰਗ ਸੀਗੀ, ਇਹ ਵੀ ਲੋਧੀ ਗੁੱਜਰ ਦੇ ਸਰਦਾਰ ਇਹ ਸੁਖਚੈਨ ਸਿੰਘ ਹੋਣੀ ਆ, ਇਹ ਸਾਡੇ ਆਮ ਆਦਮੀ ਪਾਰਟੀ ਦੇ ਪੁਰਾਣੇ ਸਾਥੀ ਨੇ ਤੇ ਬੜੀ ਦੇਰ ਤੋਂ ਇਹ ਕਹਿ ਰਹੇ ਸੀਗੇ ਕਿ ਇੱਕ ਮੀਟਿੰਗ ਮੈਂ ਪਿੰਡ ਰੱਖਣੀ ਆ ਤੇ ਸਾਰੇ ਸਾਥੀ ਜਿਹੜੇ ਉਹ ਮਿਲਣਾ ਚਾਹੁੰਦੇ ਆ, ਕੁਛ ਉਹਨਾਂ ਦੀਆਂ ਮੁਸ਼ਕਲਾਂ ਨੇ, ਉਹ ਇਹਨਾਂ ਧਿਆਨ 'ਚ ਲਿਆਂਦੀਆਂ ਨੇ ਤੇ ਉਹ ਮੀਟਿੰਗ ਇੱਕ ਰੂਟੀਨ ਦੀ ਮੀਟਿੰਗ ਦੇ ਵਿੱਚ ਆਏ ਆ, ਕੋਈ ਖਾਸ ਇਹ ਮੀਟਿੰਗ ਨਹੀਂ, ਇਹ ਸਾਡਾ ਹਿੱਸਾ ਵਾ, ਰੋਜ਼ ਸਾਡੇ ਹਰ ਹਲਕੇ 'ਚ ਮੀਟਿੰਗ ਚੱਲ ਰਹੀਆਂ ਨੇ।
ਤੁਹਾਨੂੰ ਦਿਹਾਤੀ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਆ, ਤੁਸੀਂ ਪਾਰਟੀ ਲਈ ਕੀ ਦਿਹਾਤ ਦੇ ਵਿੱਚ ਕੀ ਕਰ- ਅਹ ਆਉਣ ਵਾਲੇ ਸਮੇਂ ਵਿੱਚ ਕੀ ਕੀ ਕਰਨ ਦੀ ਕੋਸ਼ਿਸ਼ ਕਰੋਗੇ?
ਨਹੀਂ, ਦੇਖੋ, ਕੋਈ ਵੀ ਅਹੁਦਾ ਹੁੰਦਾ ਵਾ, ਚਾਹੇ ਮੇਰੇ ਕੋਲ ਅੱਜ ਮੈਂ ਜ਼ਿਲ੍ਹਾ ਪ੍ਰਧਾਨ ਆ, ਜਦੋਂ ਕਿਸੇ ਵੀ ਪਾਰਟੀ ਦੀ ਸਰਕਾਰ ਹੁੰਦੀ ਹੈ, ਉਹਦੇ ਦੋ ਹਿੱਸੇ ਹੁੰਦੇ, ਇੱਕ ਸਰਕਾਰ ਦਾ ਹਿੱਸਾ, ਇੱਕ ਸਾਡੀ ਪਾਰਟੀ ਦਾ ਸੰਗਠਨ। ਪਿੰਡਾਂ ਦੇ ਵਿੱਚ ਆ ਕੇ ਬਤੌਰ ਜ਼ਿਲ੍ਹਾ ਪ੍ਰਧਾਨ ਜਿਸ ਤਰ੍ਹਾਂ ਅੱਜ ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਮਸਲੇ ਆਉਂਦੇ ਆ, ਉਹ ਅਸੀਂ ਆਪਣੇ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਜਾ ਕੇ ਡਿਸਕਸ ਕਰਦੇ ਹਾਂ, ਮੰਤਰੀ ਸਾਹਿਬਾਨ ਦੇ ਨਾਲ ਕਰਦੇ ਹਾਂ, ਪਾਰਟੀ ਦਫ਼ਤਰ ਜਾ ਕੇ ਆਪਣੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਕਰਦੇ ਹਾਂ ਕਿ ਆਹ ਪਿੰਡਾਂ ਦੀਆਂ ਮੁਸ਼ਕਲਸ ਨੇ ਜਿਹੜੀਆਂ ਫਿਰ ਉਹ ਸਰਕਾਰ ਦੇ ਵਿੱਚ ਜਦੋਂ ਜਦੋਂ ਵੀ ਸਾਡੀ ਕੈਬਨਿਟ ਮੀਟਿੰਗ ਹੁੰਦੀ ਹੈ, ਵਿਧਾਨ ਸਭਾ ਦੇ ਵਿੱਚ ਮਸਲੇ ਚੱਲਦੇ ਆ, ਉੱਥੇ ਜਾ ਕੇ ਅਸੀਂ ਰੱਖਦੇ ਹਾਂ। ਤੇ ਉਹ ਕਹਿ ਲਓ ਕਿ ਇੱਕ ਲੋਕਾਂ ਦੀ ਆਵਾਜ਼, ਇੱਕ ਸਾਡੀ ਇਹ ਵਿੰਗ ਹੈ ਜਿਹੜਾ ਸੰਗਠਨ ਜਿਹੜਾ ਹੁੰਦਾ, ਉਹ ਲੋਕਾਂ ਦੀ ਆਵਾਜ਼, ਲੋਕਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਜਾਂਦਾ ਤੇ ਸਰਕਾਰ ਕੋਲ ਹੱਲ ਕਰਾਉਂਦਾ। ਸੋ ਅਸੀਂ ਪੁਲ ਦਾ ਕੰਮ ਕਰ ਰਹੇ ਹਾਂ।
ਇੱਕ ਬੀਬੀਆਂ ਪੰਜਾਹ ਪਰਸੈਂਟ ਰਾਖਵਾਂਕਰਨ ਦਿੱਤਾ ਪਾਰਟੀ ਵੱਲੋਂ, ਇਸ ਸੰਬੰਧ ਵਿੱਚ ਕੀ?
ਇਹ ਇਹ ਪਾਰਟੀ ਵੱਲੋਂ ਨਹੀਂ ਹੈ ਜੀ, ਇਹ ਜੇ ਤੁਹਾਨੂੰ ਇਹ ਪਤਾ ਹੋਵੇ, ਇਹ ਸਾਡਾ ਇੱਕ ਕਨਸਟੀਟਿਊਸ਼ਨਲ ਫਿਕਸ ਹੋ ਗਿਆ ਕਿ ਕਿਸੇ ਵੀ ਚੋਣ ਦੇ ਵਿੱਚ ਜਿਹੜੀ ਆ ਉਹ ਪੰਜਾਹ ਪਰਸੈਂਟ ਬੀਬੀਆਂ ਦੀ ਭਾਗੀਦਾਰੀ ਹੋਊਗੀ। ਉਹਦੇ ਵਿੱਚ ਵੱਖ-ਵੱਖ ਕੈਟਾਗਰੀਜ਼ ਦੇ ਔਰ ਪੰਚਾਇਤਾਂ ਦੇ ਵਿੱਚ ਬਹੁਤ ਦੇਰ ਤੋਂ ਚੱਲ ਰਿਹਾ, ਪਰ ਇਸ ਵਾਰੀ ਆਉਣ ਵਾਲੀ ਸਮੇਂ ਦੇ ਵਿੱਚ ਜਦੋਂ ਹੁਣ ਅੱਜ ਪੰਚਾਇਤਾਂ ਬਣਨਗੀਆਂ, ਸਾਡੀ ਪਾਰਟੀ ਇਹ ਸਖਤੀ ਨਾਲ ਲਾਗੂ ਕਰਨ ਜਾ ਰਹੀ ਆ ਕਿ ਅਗਰ ਬੀਬੀ ਸਰਪੰਚ ਹੈ ਤੇ ਉਹ ਬੀਬੀ ਹੀ ਸਰਪੰਚੀ ਕਰੂਗੀ। ਇਹ ਨਹੀਂ ਕਿ ਉਹ ਰਜਿਸਟਰ ਲੈ ਕੇ ਉਹਦੇ ਘਰ ਵਾਲਾ ਜਿਹੜਾ ਉਹ ਬਲਾਕ 'ਚ ਜਾਊਗਾ, ਉਹ ਐਂਟਰੀ ਅਸੀਂ ਬੰਦ ਕਰ ਦਾਂਗੇ। ਅਗਰ ਸਾਡੀਆਂ ਬੀਬੀਆਂ ਮੈਂਬਰ ਪੰਚਾਇਤ ਨੇ, ਕਹਿਣ ਦਾ ਭਾਵ ਕਿ ਜਿਹਦੀ ਜੋ ਜ਼ਿੰਮੇਵਾਰੀ ਲੱਗੀ ਆ ਉਹ ਹੀ ਅੱਗੇ ਆਵੇ। ਤਾਂ ਮੈਂ ਅੱਜ ਇਹਨਾਂ ਨੂੰ ਬੇਨਤੀ ਕੀਤੀ ਬੀਬੀਆਂ ਨੂੰ ਕਿ ਤੁਸੀਂ ਸਾਰੇ ਇੱਦਾਂ ਦੀ ਟੀਮ ਚੁਣੋ, ਜੇ ਤੁਹਾਡੀ ਸਰਪੰਚੀ ਰਿਜ਼ਰਵ ਹੁੰਦੀ ਹੈ ਤੇ ਐਸੀ ਇੱਕ ਬੀਬੀ ਚੁਣੋ ਕਿ ਸਰਪੰਚੀ ਕਰੂਗੀ, ਲੇਕਿਨ ਜਾਣਾ ਤੁਹਾਨੂੰ ਆਪ ਪਊਗਾ। ਇੱਕ ਚੰਗੀਆਂ ਅਗਾਂਹ ਵਧੂ ਬੀਬੀਆਂ, ਕਿਉਂਕਿ ਅੱਜ ਸਾਡੇ ਸਮਾਜ ਦੇ ਵਿੱਚ ਜਿੰਨਾ ਨਿਘਾਰ ਆ ਗਿਆ, ਮੈਂ ਸਮਝਦਾ ਕਿ ਅੱਜ ਬੰਦਿਆਂ ਨਾਲੋਂ ਜ਼ਿਆਦਾ ਜਿਹੜਾ ਵਾ ਉਹ ਬੀਬੀਆਂ ਦੇ ਮੋਢਿਆਂ ਤੇ ਆ ਗਿਆ, ਔਰ ਜਿੰਨੀ ਬਾਖੂਬੀ ਜ਼ਿੰਮੇਵਾਰੀ ਇਹ ਨਿਭਾ ਸਕਦੀਆਂ, ਮੈਨੂੰ ਕਹਿਣ 'ਚ ਕੋਈ ਅਤਕਥਨੀ ਨਹੀਂ ਹੈ, ਕਿਉਂਕਿ ਬਹੁਤ ਪੁਰਸ਼ ਪ੍ਰਧਾਨ ਸਮਾਜ ਸਾਡਾ ਚੱਲਦਾ ਰਿਹਾ, ਚੱਲਦੀਆਂ ਰਹੀਆਂ, ਸਾਡੇ ਬੀਬੀਆਂ ਦੇ ਹੱਕ ਵੀ ਆਪੇ ਦਸਤਖਤ ਕਰਦੇ ਰਹੇ ਆ। ਪਰ ਇਹ ਮੈਂ ਯਕੀਨ ਕਰਨ ਤੁਹਾਨੂੰ ਦਿਵਾਉਣਾ ਚਾਹੁੰਦਾ ਕਿ ਸਾਡੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਪੋਸਟ ਦੇ ਉੱਤੇ ਜੋ ਅਹੁਦੇਦਾਰ ਬੈਠਾ, ਚਾਹੇ ਉਹ ਬੀਬੀ ਬੰਦਾ, ਉਹਨੂੰ ਹੀ ਉਹ ਜਾਣਾ ਪਊਗਾ ਜੀ।
ਇੱਕ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਉਸ ਸੰਬੰਧ ਵਿੱਚ ਕੀ ਕਹਿਣਾ?
ਹਾਂ, ਬਹੁਤ ਜ਼ਿਆਦਾ ਜੀ। ਵੇਖੋ, ਅਖੀਰ ਸੱਚ ਦੀ ਜਿੱਤ ਹੋਈ ਆ, ਬਹੁਤ ਕੋਸ਼ਿਸ਼ ਕੀਤੀ ਆ, ਔਰ ਇਕੱਲੀ ਕੇਜਰੀਵਾਲ ਨਹੀਂ ਆ, ਇਹ ਬਹੁਤ ਇੱਕ ਧੱਕਾ ਸੀਗਾ, ਇੱਕ ਅਨਿਆਂ ਸੀਗਾ ਕਿ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਐਸੀ ਚੀਜ਼ ਤੋਂ ਉਹਨਾਂ ਨੂੰ ਤਿੰਨ ਤੋਂ ਚਾਰ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਬਹੁਤ ਸਾਰੇ ਸਾਡੇ ਹੋਰ ਲੀਡਰ ਵੀ ਸੀਗੇ ਜਿਹੜੇ ਦੋ ਦੋ ਸਾਲ ਜੇਲ੍ਹ 'ਚ ਸੀਗੇ। ਮਨੀਸ਼ ਸਿਸੋਦੀਆ ਜੀ ਪਿੱਛੇ ਜੇ ਆ ਗਏ, ਅੱਜ ਕੇਜਰੀਵਾਲ ਆ ਗਏ, ਮੈਨੂੰ ਲੱਗਦਾ ਕਿ ਬਾਕੀ ਵੀ ਆਜੂ। ਸੋ ਆਪਾਂ ਕਹਿ ਸਕਦੇ ਹਾਂ ਕਿ ਸਮੇਂ ਦੇ ਵਿੱਚ ਦੇਰ ਹੈ ਅੰਧੇਰ ਨਹੀਂ, ਉਹਦੇ ਮੁਤਾਬਕ ਅੱਜ ਆਏ ਆ ਤੇ ਪਾਰਟੀ ਜਿਹੜੀ ਆ ਹੋਰ ਚੜ੍ਹਦੀ ਕਲਾ 'ਚ ਜਾਊਗੀ। ਬਾਕੀ ਉਹਨਾਂ ਦੀ ਗੈਰ ਹਾਜ਼ਰੀ 'ਚ ਵੀ ਪਾਰਟੀ ਨੇ ਬਹੁਤ ਕੰਮ ਕੀਤਾ, ਪਰ ਜਦੋਂ ਇੱਕ ਬੌਸ, ਇੱਕ ਮੁਖੀ ਜਿਹੜਾ ਵਾ ਉਹ ਥੋੜ੍ਹਾ ਦੂਰ ਹੋਵੇ ਪਰਿਵਾਰ ਤੋਂ, ਇਹ ਸਾਡਾ ਇੱਕ ਬਹੁਤ ਵੱਡਾ ਪਰਿਵਾਰ ਆ। ਅੱਜ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਤਾਕਤ ਮਿਲੀ ਆ। ਔਰ ਜਿਹੜੀਆਂ ਸਾਡੀਆਂ ਅੱਜ ਚੋਣਾਂ ਹੋਣ ਜਾ ਰਹੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ, ਅਸੀਂ ਨੱਬੇ ਸੀਟਾਂ ਤੇ ਹਰਿਆਣੇ 'ਚ ਲੜ ਰਹੇ ਹਾਂ, ਉਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਤਾਕਤ ਮਿਲੀ ਆ ਔਰ ਅਸੀਂ ਲੱਗਦਾ ਕਿ ਬਹੁਤ ਇੱਕ ਵਧੀਆ ਭੂਮਿਕਾ ਦੇ ਵਿੱਚ ਹਰਿਆਣੇ 'ਚ ਰਵਾਂਗੇ।
ਆਉਣ ਵਾਲੀਆਂ ਪੰਚਾਇਤੀ ਚੋਣਾਂ ਦੀਆਂ ਕੀ ਤਿਆਰੀਆਂ ਆ?
ਬਿਲਕੁਲ ਸਾਰੀਆਂ ਤਿਆਰੀਆਂ ਜੀ ਰੈਡੀ ਆ। ਤਿਆਰੀ ਉਦੋਂ ਹੁੰਦੀ ਜਦੋਂ ਕੋਈ ਸਰਕਾਰ ਨੇ ਕੁਝ ਕਰਨਾ ਹੋਵੇ, ਅਸੀਂ ਕਰਨਾ ਹੀ ਕੁਝ ਨਹੀਂ। ਸਾਡੇ ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਉੱਠ ਕੇ ਖਲੋ ਕੇ ਕਹਿ ਦਿੱਤਾ ਸੀ, ਜਦੋਂ ਤ੍ਰਿਪਤ ਰਜਿੰਦਰ ਬਾਜਵਾ ਜੀ ਨੇ ਕਿਹਾ ਕਿ ਮਾਨ ਸਪੀਕਰ ਸਾਹਿਬ, ਸਾਡੇ ਵਰਕਰਾਂ ਨੂੰ ਖਦਸ਼ਾ ਵਾ ਕਿ ਤੁਸੀਂ ਚੋਣਾਂ ਨਹੀਂ ਕਰਾਓਗੇ, ਸਿੱਧੇ ਸਰਪੰਚ ਬਣਾਓਗੇ। ਹੋ ਸਕਦਾ ਉਹਦਾ ਜਵਾਬ ਸਾਡੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਦੇਣਾ ਹੋਵੇ, ਪਰ ਸੀਐਮ ਮਾਨ ਸਾਹਿਬ ਨੇ ਉੱਠ ਕੇ ਖੜੇ ਹੋ ਕੇ ਕਹਿਤਾ ਕਿ ਜੋ ਕੰਮ ਬਾਜਵਾ ਸਾਹਿਬ ਤੁਸੀਂ ਕੀਤਾ ਉਹ ਅਸੀਂ ਨਹੀਂ ਕਰਾਂਗੇ। ਮੈਂ ਤੁਹਾਡੇ ਸਾਹਮਣੇ ਬੋਲ ਕੇ ਹਟਿਆ, ਤਿਆਰੀ ਪਿੰਡ ਵਾਲਿਆਂ ਕਰਨੀ, ਜਿਹਨੂੰ ਮਰਜ਼ੀ ਚੁਣ ਲੈਣ, ਜਿਹਨੂੰ ਸਰਪੰਚ ਚੁਣ ਲੈਣਗੇ, ਜੇ ਚੰਗਾ ਸਰਪੰਚ ਚੁਣ ਲੈਣਗੇ ਤਾਂ ਅਸੀਂ ਪਿੰਡ ਦਾ ਚੰਗਾ ਵਿਕਾਸ ਕਰ ਲਾਂਗੇ, ਜੇ ਕੋਈ ਮਾੜਾ ਚੁਣ ਲੈਣਗੇ ਫਿਰ ਸਾਨੂੰ ਸੋਚਣਾ ਪਊਗਾ ਕਿ ਇਹਦੇ ਤੋਂ ਬਿਨਾਂ ਅਸੀਂ ਪਿੰਡ ਦਾ ਵਿਕਾਸ ਕਿਵੇਂ ਕਰਨਾ। ਸੋ ਇਹ ਪਿੰਡ ਵਾਲਿਆਂ ਦੀ ਜ਼ਿੰਮੇਵਾਰੀ ਹੈ, ਅਸੀਂ ਤਿਆਰ ਹਾਂ, ਸਾਡੀ ਪਾਰਟੀ ਤਿਆਰ ਆ ਤੇ ਪਾਰਟੀ ਦੇ ਉੱਤੇ ਇਹ ਪਾਰਟੀ ਦੀ ਚੋਣ ਨਹੀਂ ਆ, ਇਹ ਪਿੰਡ ਵਾਲਿਆਂ ਦੀ ਚੋਣ ਆ ਤੇ ਮੈਂ ਸਮਝਦਾ ਪਿੰਡ ਸਾਰੇ ਤਿਆਰ ਆ। ਮੈਨੂੰ ਇਹ ਲੱਗ ਰਿਹਾ ਕਿ ਆਹ ਸਰਪੰਚੀ ਦੀ ਇੱਕ ਸ਼ੁਰੂਆਤ ਹੀ ਲੱਗ ਰਹੀ ਹੈ ਮੈਨੂੰ ਤਾਂ।